ਜੇਕਰ ਤੁਸੀਂ ਸੱਚ ਬੋਲੋਗੇ ਤਾਂ ਤੁਹਾਡੇ ਤੇ ਹੋਣਗੇ ਪਰਚੇ। ਤੁਸੀਂ ਹੁਣੇ-ਹੁਣੇ ਇੱਕ ਪੋਸਟ ਸਾਰਿਆਂ ਨੇ ਪੜ੍ਹੀ ਹੋਣੀ ਹੈ ਸੋਸ਼ਲ ਮੀਡੀਆ ਤੇ, ਲੋਕ ਆਵਾਜ਼ ਟੀ ਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਪਰਚਾ ਹੋ ਰਿਹਾ। ਇਹ ਨਹੀਂ ਪਤਾ ਉਹਦੇ ਤੇ ਇੱਕ ਆ ਜਾਂ ਦੋ ਆ ਜਾਂ ਤਿੰਨ ਆ, ਕਿੰਨੇ, ਅਜੇ ਤੱਕ ਉਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਨਾ ਹੀ ਸਾਨੂੰ ਅਜੇ ਤੱਕ ਕਲੀਅਰ ਆ, ਪਰ ਪਰਚਾ ਉੱਤੇ ਜ਼ਰੂਰ ਹੋ ਗਿਆ। ਪਰ ਇੱਥੇ ਇਹ ਸਾਬਤ ਹੁੰਦਾ ਹੈ ਕਿ ਜਿਹੜੇ ਪੱਤਰਕਾਰ ਦੇ ਲੋਕਾਂ ਦੀ ਆਵਾਜ਼ ਚੱਕਦੇ ਆ, ਪਰ ਉਹਨਾਂ ਨੂੰ ਸਰਕਾਰ ਉਹਨਾਂ ਦਾ ਗਲਾ ਦਬਾਉਂਦੀ ਹੈ ਕਿ ਜੇਕਰ ਤੁਸੀਂ ਬੋਲੋਗੇ ਤਾਂ ਤੁਹਾਡੇ ਤੇ ਪਰਚੇ ਹੋਣਗੇ। ਪਿਛਲੀਆਂ ਸਰਕਾਰਾਂ ਨੂੰ ਅੱਜ ਇਹਨਾਂ ਨੇ ਸਾਬਤ ਚੰਗਾ ਕਰਤਾ, ਕਿਉਂਕਿ ਪਿਛਲੀਆਂ ਸਰਕਾਰਾਂ, ਮਾਨ ਸਾਹਿਬ ਆਪ ਹੀ ਕਹਿੰਦੇ ਹੁੰਦੇ ਸੀ ਕਿ ਜਿਹੜੇ ਕਾਂਗਰਸ ਆ, ਅਕਾਲੀ ਹੈ, ਉਹ ਮਾੜੇ ਆ ਤੇ ਸਾਡੀ ਸਰਕਾਰ ਲੋਕ ਤਾਂ ਹੀ ਲੈ ਕੇ ਆਏ ਆ। ਕਾਂਗਰਸ ਸਰਕਾਰ ਦੇ ਵਿੱਚ ਪਰਚੇ ਹੁੰਦੇ ਸੀ, ਆਮ ਆਦਮੀ ਪਾਰਟੀ ਤਾਂ ਹੀ ਲੋਕ ਲੈ ਕੇ ਆਏ ਸੀ, ਸ਼ਾਇਦ ਇਹਨਾਂ 'ਚ ਪਰਚੇ ਨਾ ਹੋਵੇ। ਉਹ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪੱਤਰਕਾਰਾਂ ਤੇ ਤਕਰੀਬਨ 4 ਤੋਂ 5 ਪੱਤਰਕਾਰਾਂ ਤੇ ਹੁਣ ਤੱਕ ਪਰਚੇ ਹੋ ਚੁੱਕੇ ਆ, ਪਰ ਅਕਾਲੀ ਸਰਕਾਰ ਦੇ ਵਿੱਚ ਨਹੀਂ ਪਰਚਾ ਹੋਇਆ ਕਿਸੇ ਪੱਤਰਕਾਰ ਤੇ, ਨਾ ਕਾਂਗਰਸ ਸਰਕਾਰ ਦੇ ਆ, ਕਿਉਂਕਿ ਉਹ ਸਰਕਾਰਾਂ ਪੱਤਰਕਾਰਾਂ ਦੀ ਇੱਜ਼ਤ ਕਰਦੀਆਂ ਸੀ ਤੇ ਪੱਤਰਕਾਰ ਵੀ ਉਹਨਾਂ ਦੀ ਇੱਜ਼ਤ ਕਰਦੇ ਸੀ। ਪਰ ਇਹ ਸਰਕਾਰ ਤਾਂ ਇਹ ਨੂੰ ਪੱਤਰਕਾਰ ਚੁੱਭਦੇ ਆ ਇਹਨਾਂ ਨੂੰ, ਜਦੋਂ ਕੋਈ ਗੱਲ ਕਰਦੇ ਆ ਚੁੱਭਦੇ ਆ, ਚੁੱਭਣਗੇ ਵੀ ਭਾਈ ਇਹਨਾਂ ਦੀ ਗੱਲ ਬਾਹਰ ਜਾਂਦੀ ਹੈ। ਇਹ ਕਹਿੰਦੇ ਸਾਡੀ ਗੱਲ ਲੋਕਾਂ ਤੱਕ ਪਹੁੰਚਾਓ ਨਾ, ਲੋਕਾਂ ਨੂੰ ਨਾ ਦੱਸੋ ਅਸੀਂ ਕੀ ਕਰਦੇ ਆ ਕੀ ਨਹੀਂ ਕਰਦੇ, ਪਰ ਇਹ ਕਹਿੰਦੇ ਵੀ ਸਾਡੇ ਗੁਣਗਾਨ ਗਾਓ ਤੇ ਸਾਡੇ ਲੋਕਾਂ ਨੂੰ ਦਿਖਾਓ, ਤੁਹਾਨੂੰ ਕੁਝ ਨਹੀਂ ਹੁੰਦਾ, ਆਜ਼ਾਦ ਘੁੰਮੋ ਜਿੱਥੇ ਮਰਜ਼ੀ ਘੁੰਮੋ, ਨਾ ਤੁਹਾਡੇ ਤੇ ਪਰਚੇ ਹੋਣ, ਨਾ ਤੁਹਾਨੂੰ ਕੋਈ ਪ੍ਰਸ਼ਾਸਨ ਤੰਗ ਕਰੇ, ਪਰ ਸਾਡੇ ਗੁਣਗਾਨ ਗਾਓ। ਜਿਹੜੇ ਨਿਧੜਕ ਪੱਤਰਕਾਰ ਹੈ ਉਹ ਕਹਿੰਦੇ ਨਹੀਂ, ਅਸੀਂ ਤਾਂ ਜੋ ਗਰਾਊਂਡ ਲੈਵਲ ਤੇ ਹੋ ਰਿਹਾ ਅਸੀਂ ਲੋਕਾਂ ਨੂੰ ਦਿਖਾ ਰਹੇ ਹਾਂ। ਜਦੋਂ ਕਿਸੇ ਨਾਲ ਧੱਕਾ ਹੁੰਦਾ, 84 ਦੇ ਟਾਈਮ ਜਦੋਂ ਲੋਕਾਂ ਨਾਲ ਧੱਕਾ ਹੁੰਦਾ ਸੀ ਨਾ, ਪੁਲਿਸ ਪ੍ਰਸ਼ਾਸਨ ਧੱਕਾ ਕਰਦਾ ਸੀ, ਤਾਂ ਲੋਕ ਮੀਡੀਆ ਕੋਲ ਜਾਂਦੇ ਸੀ, ਮੀਡੀਆ ਦਾ ਸਹਾਰਾ ਲੈਂਦੇ ਸੀ ਕਿ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਧੱਕਾ ਕਰਦਾ, ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਓ। ਉਹੀ ਗੱਲ ਆ, ਜਦੋਂ ਕਿਸੇ ਦੀ ਗੱਲ ਕੋਈ ਨਹੀਂ ਸੁਣਦਾ ਤਾਂ ਉਹ ਮੀਡੀਆ ਕੋਲੇ ਜਾਂਦੇ ਆ, ਮੀਡੀਆ ਉਹਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਂਦਾ, ਲੋਕਾਂ ਨੂੰ ਦਿਖਾਉਂਦਾ ਵੀ ਇਸ ਬੰਦੇ ਨਾਲ ਆਹ ਧੱਕਾ ਕਰਦੇ ਆ, ਆਹ ਪੁਲਿਸ ਪ੍ਰਸ਼ਾਸਨ ਇੱਥੇ ਆਹ ਕਰ ਰਿਹਾ, ਪਰ ਉਹ ਪੱਤਰਕਾਰ ਦਿਖਾ ਰਿਹਾ ਕੀ ਗਲਤ ਕਰ ਰਿਹਾ ਭਾਈ। ਪੱਤਰਕਾਰ ਦਾ ਇੱਕ ਕੰਮ ਆ ਪੱਤਰਕਾਰੀ ਕਰਨਾ। ਜੇ ਤਾਂ ਕੋਈ ਉਹ ਆਪਦੇ ਕੋਲੋਂ ਲਾ ਕੇ ਕੁਝ ਕਹਿ ਰਿਹਾ ਫਿਰ ਤਾਂ ਤੁਸੀਂ ਕਹੋ। ਜੇਕਰ ਕੋਈ ਵੀਡੀਓ ਆ ਰਹੀ ਹੈ, ਪੱਤਰਕਾਰ ਨੇ ਦਿਖਾਤੀ, ਕੀ ਉਹ 'ਚ ਗੁਨਾਹ ਕਰਤਾ? ਪੱਤਰਕਾਰ ਨੇ ਦਿਖਾ ਰਿਹਾ ਭਾਈ ਜਿਹੜੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਆ, ਆਹ ਕੁਛ ਕਰ ਰਿਹਾ, ਇਹਨਾਂ ਨੂੰ ਸਮਝਾਓ। ਮਾਨ ਸਾਹਿਬ, ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਜਿਹੜੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਲੋਕਾਂ ਨੇ ਚੁਣ ਕੇ ਭੇਜੇ ਸੀ ਵੀ ਸਾਡੇ ਹੱਕਾਂ ਦੀ ਗੱਲ ਕਰਨਗੇ, ਸਾਡੇ ਰਾਖੀ ਕਰਨਗੇ, ਇਹ ਆਹ ਰਾਖੀ ਕਰ ਰਹੇ ਆ, ਆਹ ਸਾਡੇ ਹੱਕਾਂ ਦੀ ਗੱਲ ਕਰ ਰਹੇ ਆ। ਜੋ ਅੱਜ ਤੁਸੀਂ ਸਾਰਿਆਂ ਨੇ ਵੇਖ ਲਿਆ, ਲੋਕ ਆਵਾਜ਼ ਦੇ ਟੀ ਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਪਰਚਾ ਹੋ ਗਿਆ, ਪਰ ਇਹ ਇੱਕ ਗਲਾ ਦਬਾਇਆ ਜਾ ਰਿਹਾ ਸੋਸ਼ਲ ਮੀਡੀਆ ਦਾ। ਇਹ ਮਨਿੰਦਰਜੀਤ ਸਿੱਧੂ ਦਾ ਨਹੀਂ, ਪੂਰੇ ਇਹਨਾਂ ਨੇ ਸੋਸ਼ਲ ਮੀਡੀਆ ਪੂਰੇ ਯਾਨੀ ਕਿ ਪੰਜਾਬ ਦਾ ਅੱਜ ਗਲਾ ਦਬਾਇਆ ਜਾ ਰਿਹਾ ਕਿ ਤੁਸੀਂ ਚੁੱਪ ਕਰ ਜਾਓ। ਜੇਕਰ ਇਸ ਪੱਤਰਕਾਰ ਤੇ ਪਰਚਾ ਹੋ ਸਕਦਾ ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਤੁਸੀਂ ਤਾਂ ਮਾਮੂਲੀ ਜਿਹੇ ਪੱਤਰਕਾਰ ਹੋ, ਤੁਹਾਡੇ ਤੇ ਵੀ ਪਰਚਾ ਹੋ ਸਕਦਾ। ਖਬਰਦਾਰ ਬਹਿ ਜਾਓ ਤੁਸੀਂ ਘਰੇ ਟਿਕ ਕੇ, ਕੋਈ ਵੀਡੀਓ ਕਰਨੀ ਹੈ ਤਾਂ ਡਰੋ, ਡਰਾਇਆ ਜਾ ਰਿਹਾ, ਅੱਖਾਂ ਕੱਢ ਕੇ ਡਰਾਇਆ ਜਾ ਰਿਹਾ। ਪਰ ਮੈਂ ਸੋਸ਼ਲ ਮੀਡੀਆ ਦੇ ਜਿੰਨੇ ਸਾਡੇ ਪੱਤਰਕਾਰ ਵੀਰ ਭਾਈਚਾਰੇ ਆ, ਸਾਰੇ ਚੈਨਲਾਂ ਨੂੰ ਬੇਨਤੀ ਕਰਦਾ ਕਿ ਪਰ ਇਹਨਾਂ ਸਰਕਾਰਾਂ ਤੋਂ ਡਰਨ ਦੀ ਲੋੜ ਨਹੀਂ, ਕੋਈ ਦਬਣ ਦੀ ਲੋੜ ਨਹੀਂ। ਇੱਕ ਨੂੰ ਦਬਾਉਣਗੇ, ਦੋਵਾਂ ਨੂੰ ਦਬਾਉਣਗੇ, ਤੁਹਾਨੂੰ ਸਾਰਿਆਂ ਨੂੰ ਦਬਾ ਲੈਣਗੇ ਯਾਰ।
ਨਹੀਂ ਡਰਨਾ, ਡਰਨ ਦੀ ਕਿਸੇ ਨੂੰ ਲੋੜ ਨਹੀਂ, ਪਰ ਤੁਸੀਂ ਮੂਹਰੇ ਆਓ। ਜਿਵੇਂ ਇੱਕ ਸਿਉਣਾ ਹੁੰਦਾ ਨਾ, ਸਿਉਣਾ, ਸਿਉਣੇ ਨੂੰ ਜਦੋਂ ਆਪਾਂ ਇੱਕ ਅੱਗ ਤੇ ਕਰੀਏ ਤੇ ਉਹਦੀ ਮੈਲ ਪਾਸੇ ਹੋ ਜਾਂਦੀ ਆ, ਨਿਖਰ ਕੇ ਉਹ ਬਾਹਰ ਆਉਂਦਾ। ਜਿਵੇਂ ਸਾਡੇ ਗੁਰੂ ਸਾਹਿਬ ਨੇ ਕਿਹਾ ਸੀ, ਤੁਸੀਂ ਇੱਕ ਨੂੰ ਮਾਰੋਗੇ ਤਾਂ 10 ਹੋਰ ਸਿੰਘ ਉੱਠਣਗੇ। ਉਹ ਗੱਲ ਹੈ, ਜੇ ਤੁਸੀਂ ਇੱਕ ਪੱਤਰਕਾਰ ਤੇ ਪਰਚੇ ਪਾਓਗੇ ਤੇ ਚਾਰ ਪੱਤਰਕਾਰ ਤੁਹਾਡੇ ਹੋਰ ਉਲਟ ਹੋਣਗੇ। ਪਰ ਤੁਸੀਂ ਇਦਾਂ ਦਾ ਨਾ ਕਰੋ, ਤੁਹਾਡੇ ਲਈ ਬਹੁਤ ਮਾੜੀ ਗੱਲ ਹੈ, ਨਹੀਂ ਕਰਨਾ ਚਾਹੀਦਾ। ਜਿੰਨੇ ਸਾਡੇ ਪੱਤਰਕਾਰ ਆ ਸੋਸ਼ਲ ਮੀਡੀਆ ਦੇ, ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਕਿ ਤੁਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਇਹ ਸਰਕਾਰ ਦੀ ਨਿਕੰਮਾਪਣ ਸਰਕਾਰ ਦਾ ਵਿਖਾਓ ਕਿ ਸਰਕਾਰ ਤਾਂ ਇੱਕ ਪੱਤਰਕਾਰਾਂ ਨੂੰ ਨਹੀਂ ਬਖਸ਼ਦੀ, ਭਾਈ ਤੁਸੀਂ ਤਾਂ ਕਿਹੜੇ ਬਾਗ ਦੀ ਮੂਲੀ ਆ, ਤੁਹਾਨੂੰ ਕਿੱਥੋਂ ਬਖਸ਼ਣਗੇ? ਤੇ ਸਾਡੇ ਪੱਤਰਕਾਰ ਸਾਰੇ ਵੀਰਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਆਓ ਆਪਾਂ ਇੱਕ ਹੰਭਲਾ ਮਾਰੀਏ, ਇਹ ਸਰਕਾਰ ਗੂੰਗੀ ਬੋਲੀ ਸਰਕਾਰ ਨੂੰ ਦੱਸੀਏ ਕਿ ਅਸੀਂ ਕੀ ਕੁਛ ਆ ਤੇ ਕੀ ਕੁਛ ਅਸੀਂ ਕਰ ਸਕਦੇ ਹਾਂ। ਧੰਨਵਾਦ।